ਕੇਂਦਰ ਸਰਕਾਰ ਨੇ ਬਜਟ ਪੇਸ਼ ਹੋਣ ਤੋਂ ਇੱਕ ਦਿਨ ਪਹਿਲਾਂ ਮੋਬਾਈਲ ਦੇ ਸਪੇਅਰ ਪਾਰਟਸ ਤੇ ਦਰਾਮਦ ਡਿਊਟੀ ਪੰਦਰਾਂ ਫੀਸਦੀ ਤੋਂ ਘਟਾ ਕੇ ਦਸ ਫੀਸਦੀ ਕਰ ਦਿੱਤੀ ਹੈ। ਇਸ ਨਾਲ ਮੋਬਾਈਲ ਫੋਨ ਸਸਤੇ ਹੋ ਸਕਦੇ ਨੇ। ਵਿੱਤ ਮੰਤਰਾਲੇ ਵੱਲੋਂ ਜਾਰੀ ਨੋਟੀਫਿਕੇਸ਼ਨ ਮੁਤਾਬਕ battery cover, main camera lens, back cover, plastic ਤੇ ਮੈਟਲ ਦੇ ਹੋਰ ਮਕੈਨੀਕਲ ਆਈਟਮ, G S M antenna ਤੇ ਹੋਰ ਹਿੱਸਿਆਂ ਤੇ ਦਰਾਮਦ ਫੀਸ ਘਟਾ ਕੇ ਦਸ ਫੀਸਦੀ ਕਰ ਦਿੱਤੀ ਗਈ ਹੈ। ਬੀਤੇ ਦਿਨੀ ਮੋਬਾਈਲ ਕੰਪਨੀਆਂ ਨੇ ਸਰਕਾਰ ਤੋਂ ਮੈਨੂਫੈਕਚਰਿੰਗ ਕੀਮਤ ਘਟਾਉਣ ਲਈ ਬਾਰਾਂ ਸਪੇਅਰ ਪਾਰਟਸ ਤੇ ਦਰਾਮਦ ਡਿਊਟੀ ਘਟਾਉਣ ਦੀ ਮੰਗ ਕੀਤੀ ਸੀ। ਕੰਪਨੀਆਂ ਦਾ ਕਹਿਣਾ ਹੈ ਕਿ ਜੇਕਰ ਚੀਨ, ਵੀਅਤਨਾਮ ਵਰਗੇ ਦੇਸ਼ਾਂ ਨੂੰ ਮੈਨੂਫੈਕਚਰਿੰਗ ਵਿੱਚ ਕੰਪੀਟੀਸ਼ਨ ਦੇਣਾ ਹੈ ਤਾਂ ਕੀਮਤ ਵਿੱਚ ਕਮੀ ਲਿਆਉਣੀ ਹੋਵੇਗੀ। India Cellular and Electronics Association ਮੁਤਾਬਕ ਮੋਬਾਈਲ ਫੋਨ ਤੇ ਜ਼ਰੂਰੀ ਕੰਪੋਨੈਂਟਸ ਜਿਵੇਂ ਕੈਮਰਾ ਮੋਡਿਊਲਸ ਤੇ ਚਾਰਜਰ ਤੇ ਦੋ ਦਸ਼ਮਲਵ ਪੰਜ ਫੀਸਦੀ ਤੇ ਵੀਹ ਫੀਸਦੀ ਤੱਕ ਦਰਾਮਦ ਡਿਊਟੀ ਲੱਗਦੀ ਹੈ। ਇਹ ਟੈਕਸ ਚੀਨ ਤੇ ਵੀਅਤਨਾਮ ਵਰਗੇ ਲੀਡਿੰਗ ਮੋਬਾਈਲ ਮੈਨੂਫੈਕਚਰਿੰਗ ਦੇਸ਼ਾਂ ਤੋਂ ਕਿਤੇ ਜ਼ਿਆਦਾ ਹੈ। I C E A ਨੇ ਕਿਹਾ ਕਿ ਜਦੋਂ ਤੱਕ ਇਹਨਾਂ ਟੈਕਸਾਂ ਨੂੰ ਘੱਟ ਨਹੀਂ ਕੀਤਾ ਜਾਂਦਾ, ਭਾਰਤ ਦੀ ਮੋਬਾਈਲ ਦਰਾਮਦ ਗਰੋਥ ਘੱਟ ਰਹਿ ਸਕਦੀ ਹੈ। ਗਲੋਬਲ ਰਿਸਰਚ ਇਨੀਸ਼ੀਏਟਿਵ ਦੀ ਰਿਪੋਰਟ ਮੁਤਾਬਕ ਭਾਰਤ ਵਿੱਚ ਵਿਕਣ ਵਾਲੇ ਅਠਾਨਵੇਂ ਫੀਸਦੀ ਸਮਾਰਟਫੋਨ ਦੇਸ਼ ਵਿੱਚ ਹੀ ਬਣਦੇ ਨੇ। ਮੈਨੂਫੈਕਚਰਿੰਗ ਪਾਰਟਸ ਤੇ ਦਰਾਮਦ ਡਿਊਟੀ ਘੱਟ ਹੋਣ ਦਾ ਮੋਬਾਈਲ ਫੋਨ ਸੈਕਟਰ ਨੂੰ ਫਾਇਦਾ ਮਿਲੇਗਾ। ਇਸ ਨਾਲ ਭਾਰਤ ਵਿੱਚ ਮੋਬਾਈਲਾਂ ਦੇ ਰੇਟ ਘੱਟ ਹੋਣ ਦੀ ਉਮੀਦ ਹੈ।